ਪੂਜਾ, ਹੁਣ ਤੂੰ ਇਹਨਾਂ ਗੱਲਾਂ ਵੱਲ ਧਿਆਨ ਨਾ ਦੇ ਤੇ ਮੰਮੀ ਦੀ ਕਿਸੇ ਗੱਲ 'ਚ ਨਹੀਂ ਆਉਣਾ, ਠੀਕ ਹੈ ਨਾ? ਤੇ ਜਾ ਜਾ ਕੇ ਤੂੰ ਵੀ ਹੁਣ ਰੈਸਟ ਕਰ ਲਾ ਤੇ ਮੈਂ ਪੜ੍ਹਾਈ ਕਰ ਲਾਂ।
ਮੇਰਾ ਪੂਜਾ ਦਾ ਜਿਹੜਾ ਨਾ ਰਿਸ਼ਤਾ ਕਰਾਉਣ ਡਈ, ਉਹ ਸਮਝ ਲੈ ਮੇਰੀ ਧੀ ਦਾ ਹੀ ਹੋਣ ਡਿਆ, ਮੈਂ ਮਾੜਾ ਸੋਚਣਾ ਦਾ।
ਚੱਲ ਠੀਕ ਹੈ ਫਿਰ। ਹੈਂ, ਰੋਜ਼ ਰੋਜ਼ ਤੈਨੂੰ ਮੈਂ ਪੈਸੇ ਕਿੱਥੋਂ ਦਵਾਂ? ਮੈਂ ਕਿਹੜੀ ਇੱਥੇ ਬੈਂਕ 'ਚ ਬੈਠੀ ਆ।
ਮੰਮੀ, ਹੁਣ ਮੇਰੇ ਤੇ ਪੈਸੇ ਲਾਓਗੇ, ਪੜੂੰਗਾ ਲਿਖੂੰਗਾ, ਫੇਰ ਹੀ ਕਿਤੇ ਨੌਕਰੀ ਤੇ ਲੱਗੂੰਗਾ।
ਅੱਛਾ ਭੈਣ ਜੀ, ਤੁਸੀਂ ਮੁੰਡੇ ਬਾਰੇ ਤੇ ਦੱਸ ਦਿੱਤਾ ਨਾ ਕੁੜੀ ਵਾਲਿਆਂ ਨੂੰ?
ਨਹੀਂ ਨਹੀਂ ਭਾਜੀ, ਇਹ ਗੱਲ ਹੀ ਮੈਂ ਦੱਸੀ ਉਹਨਾਂ ਨੂੰ।
ਦੀਦੀ ਨੂੰ ਤੇ ਦੁਕਾਨ ਤੋਂ ਕੱਢਤਾ ਵਾ।
ਦੀਦੀ ਨੂੰ ਦੁਕਾਨ ਤੋਂ ਕੱਢਤਾ? ਤੇ ਫਿਰ ਦੀਦੀ ਕਿੱਥੇ ਗਈ?
ਆਹੋ।
ਆਹ ਵਾ ਭੈਣ ਜੀ ਮੇਰਾ ਬੇਟਾ, ਤੇ ਵੇਖੋ ਜੇ ਤੁਹਾਨੂੰ ਪਸੰਦ ਆ ਤੇ।
ਭੈਣ ਜੀ ਵੇਖ ਲਓ, ਮੁੰਡਾ ਬੜਾ ਚੰਗਾ ਆ, ਬਾਕੀ ਨੌਕਰੀ ਦੀ ਤਿਆਰੀ ਵੀ ਕਰਨ ਡਿਆ, ਉਹ ਵੀ ਮਿਲ ਜਾਣੀ ਆ।
ਤੇ ਚਾਚੀ ਜੀ, ਉਮਰ ਕਿੰਨੀ ਕੁ ਇਹਨਾਂ ਦੀ? ਦੱਸੋ ਚਾਚੀ ਜੀ, ਕੀ ਗੱਲ ਹੋਈ ਆ?
ਉਮਰ ਸੰਦੀਪ, ਉਮਰ ਕੋਈ ਹੋਣੀ ਚਾਲੀ ਕੁ ਸਾਲ।
ਚਾਲੀ ਸਾਲ? ਚਾਚੀ ਜੀ, ਇਹ ਗੱਲ ਤੁਸੀਂ ਨਾ ਮੇਰੇ ਨਾਲ ਘਰ ਕੀਤੀ ਤੇ ਨਾ ਹੀ ਮੰਮੀ ਨਾਲ ਕੀਤੀ ਆ।
ਸੰਦੀਪ ਮੇਰੀ ਗੱਲ ਸੁਣ, ਬਹਿ ਜਾ।
ਮੈਂ ਕੋਈ ਗੱਲ ਨਹੀਂ ਸੁਣਨੀ ਚਾਚੀ ਜੀ ਤੁਹਾਡੀ। ਮੰਨਿਆ ਮੇਰੀ ਭੈਣ ਲੱਤੋਂ ਹੀਣੀ ਆ, ਤੇ ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਜਿੱਥੇ ਮਰਜ਼ੀ ਉਹਦਾ ਵਿਆਹ ਕਰਦਾ।
ਸੰਦੀਪ ਮੇਰੀ ਗੱਲ ਤਾਂ ਸੁਣ।
ਮੈਂ ਕੋਈ ਗੱਲ ਨਹੀਂ ਸੁਣਨੀ ਚਾਚੀ ਜੀ। ਮੰਮੀ ਚਲੋ ਚਲੀਏ, ਆਪਾਂ ਨਹੀਂ ਇੱਥੇ ਵਿਆਹੁਣਾ।
ਮੇਰੀ ਗੱਲ ਸੁਣ, ਕੁੜੀ ਨਾ ਰਾਜ ਕਰੂਗੀ ਘਰ 'ਚ।
ਕੋਈ ਗੱਲ ਨਹੀਂ, ਆਪਾਂ ਹੋਰ ਕਿਤੇ ਵਿਆਹ ਦਾਂਗੇ।
ਦੱਸ, ਚੰਗਾ ਭਲਾ ਘਰ ਹੀ ਉਹ।
ਭੈਣ ਜੀ, ਤੁਹਾਨੂੰ ਤੇ ਕਿਹਾ ਸੀ ਵੀ ਉਹਨਾਂ ਨਾਲ ਪਹਿਲੋਂ ਗੱਲ ਖੋਲ ਲਿਓ, ਤੇ ਤੁਸੀਂ ਗੱਲ ਕੀਤੀ ਨਹੀਂ ਉਹਨਾਂ ਨਾਲ ਪਹਿਲੋਂ ਕਿ ਮੁੰਡਾ ਵੱਡੀ ਉਮਰ ਦਾ ਵਾ।
ਭਾਜੀ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਰਿਸ਼ਤਾ ਹੀ ਨਾ ਹੋਰ ਲੱਭ ਲਾਂਗੇ। ਮੈਨੂੰ ਤੇ ਇਹ ਹੀ ਵੀ ਕੁੜੀ ਲੱਤੋਂ ਹੀਣੀ ਆ ਤੇ ਚੱਲ ਇਹ ਮੰਨ ਜਾਣਗੇ, ਤੇ ਇੱਥੇ ਵੀ ਤੇ ਕੁੜੀ ਨੇ ਰਾਜ ਹੀ ਕਰਨਾ ਸੀ। ਮੈਨੂੰ ਕੀ ਪਤਾ ਸੀ ਵੀ ਇਹਦੀ ਵੱਡੀ ਭੈਣ ਨੇ ਵਿੱਚ ਪੰਗਾ ਪਾ ਦੇਣਾ ਆ।
ਚਲੋ ਠੀਕ ਹੈ ਭੈਣ ਜੀ, ਹੁਣ ਜਿਹੜਾ ਵੀ ਕੋਈ ਰਿਸ਼ਤਾ ਲੈ ਕੇ ਆਓਗੇ ਨਾ, ਪਹਿਲਾਂ ਹੀ ਗੱਲ ਖੋਲ ਲਿਓ ਚੰਗੀ ਤਰ੍ਹਾਂ ਉਹਨਾਂ ਦੇ ਨਾਲ ਹੀ।
ਠੀਕ ਹੈ ਭਾਜੀ।
ਉੱਥੋਂ ਤੂੰ ਉੱਠ ਕੇ ਆ ਗਈ ਆ, ਕੀ ਸੋਚਣਗੇ ਉਹ ਸਾਡੇ ਬਾਰੇ?
ਮੰਮੀ, ਜੋ ਸੋਚਣਾ ਨਾ ਸੋਚ ਜਾਣ, ਮੈਨੂੰ ਕੋਈ ਮਤਲਬ ਨਹੀਂ ਹੈਗਾ। ਨਾਲੇ ਆਪਾਂ ਡਰਨਾ ਤੇ ਤਾਂ ਹੋਣਾ ਜੇ ਆਪਾਂ ਧੀ ਦੇਣੀ ਹੋਏ ਉੱਥੇ।
ਚੰਗਾ ਭਲਾ ਤੇ ਘਰ ਬਾਹਰ ਹੀ, ਭਲੇ ਮਾਨਸ ਬੰਦੇ ਹੀ, ਹੋਰ ਇਹਨੂੰ ਕੀ ਚਾਹੀਦਾ? ਆਪਣੀ ਕੁੜੀ ਤੇ ਅੱਗੇ ਲੱਤੋਂ ਹੀਣੀ ਆ।
ਤੇ ਫੇਰ ਕੀ ਹੋ ਗਿਆ ਲੱਤੋਂ ਹੀਣੀ ਆ? ਤੇ ਹੁਣ ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਉਹਨੂੰ ਕਿਸੇ ਨਾਲ ਵੀ ਵਿਆਹ ਦਾਂ। ਪੱਚੀ ਤੇ ਚਾਲੀ ਸਾਲ 'ਚ ਨਾ ਬਹੁਤ ਫਰਕ ਹੁੰਦਾ ਮੰਮੀ।
ਮੈਂ ਵੇਖਾਂਗੀ ਤੂੰ ਕਿਹੜਾ ਰਾਜਕੁਮਾਰ ਲੱਭਣੀ ਇਹਦੇ ਵਾਸਤੇ।
ਉਹ ਤੇ ਨਹੀਂ ਮੈਨੂੰ ਪਤਾ ਮੈਂ ਕਿਹੜਾ ਰਾਜਕੁਮਾਰ ਲੱਭਦੀ, ਕਿੱਦਾਂ ਦਾ ਘਰ ਬਾਰ ਲੱਭਦੀ ਆ, ਪਰ ਇੰਨਾ ਜ਼ਰੂਰ ਪਤਾ ਕਿ ਮੈਂ ਇਹਨੂੰ ਨਾ ਕਿਸੇ ਬੁੱਢੇ ਨਾਲ ਨਹੀਂ ਵਿਆਹ ਸਕਦੀ।
ਫਿਰ ਕੀ ਆ, ਉਮਰ ਦਾ ਘਾਟਾ ਵਾਧਾ ਤੇ ਹੋ ਹੀ ਜਾਂਦਾ ਆ।
ਮੰਮੀ ਮੈਨੂੰ ਨਹੀਂ ਪਤਾ, ਮੈਨੂੰ ਨਾ ਤਿਆਰ ਹੋ ਲੈਣ, ਮੈਂ ਅੱਗੇ ਲੇਟ ਹੋਣ ਦੀ ਕੰਮ ਤੋਂ।
ਜਾ ਜਾ, ਆਪਣੇ ਬਾਰੇ ਤਾਂ ਤੂੰ ਸੋਚਣਾ ਹੀ ਨਹੀਂ, ਇਹਨਾਂ ਬਾਰੇ ਵੀ ਨਾ ਸੋਚਣ ਦਈ ਮੈਨੂੰ। ਚੰਗਾ, ਪਤਾ ਨਹੀਂ ਰੱਬ ਨੇ ਕੀ ਮੇਰੇ ਕਰਮਾਂ 'ਚ ਲਿਖਿਆ ਆ।
ਮੰਮੀ ਮੈਨੂੰ ਜਾਣ ਦਿਓ।
ਦੀਦੀ, ਇੱਕ ਮਿੰਟ ਮੇਰੀ ਗੱਲ ਸੁਣਿਓ।
ਹਾਂ ਪੂਜਾ।
ਬੈਠੋ। ਦੀਦੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰਾ ਉੱਥੇ ਰਿਸ਼ਤਾ ਹੋਣ ਤੋਂ ਰੋਕਤਾ।
ਲੈ ਇਹ 'ਚ thank you ਵਾਲੀ ਕਿਹੜੀ ਗੱਲ ਆ? ਮੈਂ ਤੇਰੀ ਵੱਡੀ ਭੈਣ ਆ ਤੇ ਜੇ ਮੈਂ ਨਾ ਮਨਾ ਕਰਾਂਗੀ ਤੇ ਫਿਰ ਕਿੰਨੇ ਸੋਚਣਾ ਤੇਰੇ ਬਾਰੇ? ਮੈਨੂੰ ਪਤਾ ਉਹ ਮੁੰਡਾ ਤੇਰੇ ਵਾਸਤੇ ਸਹੀ ਨਹੀਂ ਹੈਗਾ। ਨਾਲੇ ਨਾ ਮੇਰੇ ਹੁੰਦਿਆਂ ਨਾ ਤੁਹਾਨੂੰ ਦੋਵਾਂ ਨੂੰ ਭੈਣ ਭਰਾਵਾਂ ਨੂੰ ਨਾ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਤਾਂ ਆਂਚ ਵੀ ਨਹੀਂ ਆਉਣ ਦੇਣੀ ਤੁਹਾਡੇ ਉੱਪਰ।
ਪਰ ਦੀਦੀ, ਮੰਮੀ ਤੇ ਤੁਹਾਡੇ ਨਾਲ ਗੁੱਸੇ ਹੋ ਗਏ ਨੇ ਹੁਣ।
ਮੰਮੀ ਦਾ ਗੁੱਸਾ ਨਾ ਜ਼ਿਆਦਾ ਚਿਰ ਨਹੀਂ ਰਹਿੰਦਾ ਹੁੰਦਾ, ਥੋੜ੍ਹੀ ਦੇਰ ਹੀ ਆ। ਤੇ ਫਿਰ ਕੀ ਹੋ ਗਿਆ ਨਾਲੇ ਗੁੱਸੇ ਹੋ ਗਏ ਤੇ? ਹੁਣ ਮੈਂ ਮੰਮੀ ਦੇ ਗੁੱਸੇ ਤੋਂ ਡਰਦੀ ਤੇਰਾ ਵਿਆਹ ਉੱਥੇ ਕਰ ਦਿੰਦੀ? ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਮੈਂ ਹੈਗੀ ਆ ਨਾ ਤੇਰੇ ਨਾਲ। ਐਵੇਂ ਕੁਝ ਵੀ ਸੋਚਦੀ ਨਹੀਂ ਰਿਹਾ ਕਰ ਕੱਲੀ ਬਹਿ ਕੇ।
ਦੀਦੀ।
ਹਾਂ ਮਨਦੀਪ।
ਦੀਦੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸ ਕਿਹੜੀ ਗੱਲ ਆ?
ਦੀਦੀ, ਮੈਂ ਨਾ ਕੱਲ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਮੈਂ ਮੰਮੀ ਕਰਕੇ ਤੁਹਾਡੇ ਨਾਲ ਕੱਲ ਗੱਲ ਹੀ ਨਹੀਂ ਕੀਤੀ।
ਤੇ ਗੱਲ ਕਿਹੜੀ ਗੱਲ ਤੇ ਦੱਸ ਮੈਨੂੰ।
ਦੀਦੀ, ਕੱਲ ਜਦੋਂ ਮੈਂ ਤੁਹਾਡੀ ਦੁਕਾਨ ਤੇ ਤੁਹਾਨੂੰ ਟਿਫਨ ਦੇਣ ਗਿਆ ਸੀ ਨਾ ਦੀਦੀ, ਉੱਥੋਂ ਨਾ ਮੈਨੂੰ ਤੁਹਾਡੀ ਸਾਰੀ ਗੱਲ ਦਾ ਪਤਾ ਲੱਗਾ ਕਿ ਤੁਹਾਨੂੰ ਦੁਕਾਨ ਤੋਂ ਕੱਢਤਾ ਆ।
ਮਨਦੀਪ, ਮੈਨੂੰ ਦੁਕਾਨ ਤੋਂ ਕੱਢਿਆ ਨਹੀਂ ਆ, ਮੈਂ ਜਵਾਬ ਦੇਤਾ ਸੀ ਉਹਨਾਂ ਨੂੰ ਕਿ ਮੈਂ ਨਹੀਂ ਹੁਣ ਇੱਥੇ ਕੰਮ ਕਰਨਾ।
ਦੀਦੀ, ਇਹੀ ਗੱਲ ਦਾ ਤਾਂ ਮੈਨੂੰ ਨਹੀਂ ਪਤਾ ਲੱਗਣ ਡਿਆ ਕਿ ਤੁਸੀਂ ਜਵਾਬ ਦਿੱਤਾ ਜਾਂ ਉਹਨਾਂ ਤੁਹਾਨੂੰ ਕੱਢਤਾ।
ਨਹੀਂ ਮਨਦੀਪ, ਮੈਨੂੰ ਉਹਨਾਂ ਨੇ ਕਾਹਦੇ ਵਾਸਤੇ ਕੱਢਣਾ ਸੀ? ਮੈਂ ਤਾਂ ਆਪ ਹੀ ਉੱਥੋਂ ਹਟ ਗਈ ਆ ਕਿ ਉਹ ਪੈਸੇ ਘੱਟ ਦਿੰਦੇ ਸੀ। ਨਾਲੇ ਹੁਣ ਮੈਂ ਨਵੀਂ ਜਗ੍ਹਾ ਤੇ ਲੱਗੀ ਆ ਨਾ ਜਿੱਥੇ, ਉੱਥੇ ਮੈਨੂੰ ਪੈਸੇ ਵੀ ਵੱਧ ਦਿੰਦੇ ਆ। ਨਾਲੇ ਉੱਥੇ ਦੇ ਸਰ ਕਹਿੰਦੇ ਕਿ ਤੈਨੂੰ ਜਦੋਂ ਲੋੜ ਹੋਏ ਨਾ ਪੈਸੇ ਦੀ, ਤੂੰ ਲੈ ਲਿਆ ਕਰ ਐਡਵਾਂਸ ਵਿੱਚ।
ਅੱਛਾ, ਇਹ ਗੱਲ ਆ। ਮੈਂ ਤਾਂ ਸਮਝਿਆ ਤੁਹਾਨੂੰ ਦੁਕਾਨ ਤੋਂ ਕੱਢਤਾ ਆ।
ਨਹੀਂ ਨਹੀਂ, ਦੁਕਾਨ ਤੋਂ ਕਾਹਦੇ ਵਾਸਤੇ ਕੱਢਣਾ? ਨਾਲੇ ਤੂੰ ਇਹ ਦੱਸ ਕਿ ਤੂੰ ਉਧਰ ਕੀ ਲੈਣ ਆਇਆ ਮੇਰੀ ਦੁਕਾਨ ਵੱਲ?
ਦੀਦੀ, ਮੈਂ ਤਾਂ ਉੱਧਰ ਗਿਆ ਸੀ ਮਾੜਾ ਜਿਹਾ ਕੰਮ ਤੇ ਮੈਨੂੰ ਪੂਜਾ ਕਹਿੰਦੀ ਕਿ ਦੀਦੀ ਘਰੇ ਰੋਟੀ ਭੁੱਲ ਗਈ ਆ, ਤੈਨੂੰ ਰਸਤੇ 'ਚ ਫੜਾਉਂਦਾ ਜਾਈਂ।
ਤੇ ਤੈਨੂੰ ਕੰਮ ਕੀ ਸੀ? ਕੰਮ ਤਾਂ ਦੱਸ।
ਕੰਮ ਦੀਦੀ ਮੈਨੂੰ ਕੋਈ ਨਹੀਂ ਸੀ, ਮੈਂ ਤਾਂ ਉੱਦਾਂ ਹੀ ਗਿਆ ਸੀ ਵੈਸੇ ਹੀ।
ਪੂਜਾ, ਇਹਨੂੰ ਕੀ ਹੋਇਆ ਵਾ?
ਦੀਦੀ, ਤੁਹਾਨੂੰ ਮੈਂ ਦੱਸਦੀ ਆ, ਕੱਲ ਨਾ ਇਹਨੇ ਨਾ ਮੰਮੀ ਤੋਂ ਪੈਸੇ ਮੰਗੇ ਸੀਗੇ ਤੇ ਮੰਮੀ ਨੇ ਨਾ ਮਨਾ ਕਰਤਾ। ਤੁਹਾਨੂੰ ਤਾਂ ਪਤਾ ਹੈ ਮੰਮੀ ਨੂੰ ਇਹਦੀ ਪੜ੍ਹਾਈ ਲਿਖਾਈ ਨਹੀਂ ਸਹੀ ਲੱਗਦੀ, ਤੇ ਨਾ ਇਹ ਦੁਕਾਨ ਤੇ ਤੁਹਾਡੇ ਕੋਲ ਪੈਸੇ ਹੀ ਲੈਣ ਗਿਆ ਸੀਗਾ। ਕੱਲ ਇਹਦਾ ਪੇਪਰ ਹੈਗਾ ਵਾ।
ਅੱਛਾ, ਤੇ ਕਿੰਨੇ ਕੁ ਪੈਸੇ ਚਾਹੀਦੇ ਨੇ ਪੇਪਰ ਵਾਸਤੇ?
ਪੇਪਰ ਵਾਸਤੇ ਆ ਦੀਦੀ, ਇਹਨੂੰ ਹਜ਼ਾਰ ਦੋ ਹਜ਼ਾਰ ਦੀ ਲੋੜ ਹੈਗੀ ਆ। ਜੇ ਨਾ ਇਹ ਪੇਪਰ ਚੋਂ ਪਾਸ ਹੋ ਗਿਆ ਨਾ, ਤੇ ਜਿਹੜੀ ਇਹਦੀ ਅੱਗੇ ਦੀ ਫੀਸ ਜਾਣੀ ਉਹ ਪੰਤਾਲੀ ਹਜ਼ਾਰ ਜਾਣੀ ਆ।
ਪੰਜਤਾਲੀ ਹਜ਼ਾਰ। ਚਲ ਕੱਲ੍ਹ ਦਾ ਪੇਪਰ ਤੇ ਪਾਸ ਕਰੇ, ਬਾਅਦ 'ਚ ਨਾ ਅੱਗੇ ਦਾ ਮੈਂ ਸੋਚ ਲਾਂਗੀ ਕੁਝ, ਕਰ ਦਾਂਗੀ ਇਹਦੇ ਪੈਸੇ ਦਾ ਵੀ ਇੰਤਜ਼ਾਮ।
ਚਲੋ ਠੀਕ ਹੈ ਦੀਦੀ, ਫਿਰ ਤੁਸੀਂ ਜਾ ਕੇ ਸਮਝਾਓ ਹੁਣ ਉਹਨੂੰ ਕਿ ਉਹ ਕੱਲ ਦਾ ਪੇਪਰ ਦੇ ਆਵੇ।
ਚਲ ਠੀਕ ਹੈ, ਮੈਂ ਨਾ ਉਹਨੂੰ ਆਪਣੇ ਤਰੀਕੇ ਨਾਲ ਸਮਝਾਉਣੀ ਆ ਕਿ ਕੱਲ੍ਹ ਦਾ ਪੇਪਰ ਦੇ ਆਵੇ।
ਪਰ ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਕਿ ਮੈਂ ਮੰਮੀ ਨੂੰ ਕਿੱਦਾਂ ਦੱਸਾਂ ਕਿ ਮੈਂ ਇੱਕ ਦੁਕਾਨ ਤੋਂ ਹਟ ਕੇ ਦੂਜੀ ਦੁਕਾਨ ਤੇ ਲੱਗ ਗਈ ਆ।
ਮੰਮੀ ਜੀ ਦਾ ਨਾ ਗੁੱਸਾ ਨਾ ਚਾਰ ਕੁ ਦਿਨ ਸ਼ਾਂਤ ਹੋ ਲੈਣ ਦਿਓ, ਫਿਰ ਤੁਸੀਂ ਗੱਲ ਕਰ ਲਿਓ ਉਹਨਾਂ ਨਾਲ।
ਹਾਂ ਪੂਜਾ, ਇਹ ਗੱਲ ਤੂੰ ਸਹੀ ਕਹਿਣੀ ਆ। ਮੈਂ ਨਾ ਦੋ ਚਾਰ ਦਿਨ ਬਾਅਦ ਹੀ ਦੱਸੂੰਗੀ ਮੰਮੀ ਨੂੰ।
ਨਹੀਂ, ਹੁਣ ਤੂੰ ਇਹੋ ਜਿਹੀਆਂ ਮੱਤਾਂ ਦੇਂਗੀ ਆਪਣੀ ਭੈਣ ਨੂੰ, ਝੂਠ ਬੋਲਣਾ ਸਿਖਾਏਂਗੀ?
ਨਹੀਂ ਮੰਮੀ, ਮੈਂ ਕੋਈ ਝੂਠ ਬੋਲਣਾ ਨਹੀਂ ਸਿਖਾਇਆ ਦੀਦੀ ਨੂੰ।
ਨਹੀਂ, ਚੰਗੀ ਤਰ੍ਹਾਂ ਜਾਣਨੀ ਆ ਮੈਂ ਤੈਨੂੰ, ਆਪ ਤੇ ਤੂੰ ਕੁਛ ਕਰਨਾ ਹੀ ਨਹੀਂ ਤੇ ਉਹਨੂੰ ਵੀ ਇਹੋ ਜਿਹਾ ਕੁਛ ਸਿਖਾਏਂਗੀ ਤੂੰ।
ਨਹੀਂ ਮੰਮੀ, ਪੂਜਾ ਨੇ ਨਹੀਂ ਮੈਨੂੰ ਕੁਝ ਵੀ ਕਿਹਾ। ਪੂਜਾ ਤਾਂ ਸਗੋਂ ਕਹਿੰਦੀ ਕਿ ਮੰਮੀ ਦਾ ਗੁੱਸਾ ਠੰਡਾ ਹੋ ਲੈਣ ਦੇ ਤੇ ਮੈਂ ਫਿਰ ਤੁਹਾਨੂੰ ਆਪੇ ਦੱਸ ਦੇਣਾ ਦੋ ਚਾਰ ਦਿਨ ਬਾਅਦ।
ਨਹੀਂ, ਤੂੰ ਮੈਨੂੰ ਇਹ ਗੱਲ ਦੱਸ, ਤੂੰ ਉੱਥੋਂ ਨੌਕਰੀ ਕਿਉਂ ਛੱਡੀ? ਦੋ ਸਾਲ ਹੋ ਗਏ ਤੈਨੂੰ ਉਹ ਦੁਕਾਨ ਤੇ ਲੱਗੀ ਨੂੰ।
ਮੰਮੀ, ਜਿੱਥੇ ਮੈਂ ਪਹਿਲੇ ਨੌਕਰੀ ਕਰਦੀ ਨਾ, ਉੱਥੇ ਦੀ ਮਾਲਕਣ ਨਾ ਬੜੀ ਅਣਗਹਿਲੀ ਜਿਹੀ ਕਰਨ ਲੱਗ ਗਈ ਸੀ। ਪੈਸੇ ਨਹੀਂ ਸੀ ਦਿੰਦੀ, ਕਦੀ ਅੱਜ ਦਿੰਦੀ, ਕਦੀ ਕੱਲ੍ਹ ਦਿੰਦੀ ਆ। ਤੇ ਫਿਰ ਮੈਂ ਸੋਚਿਆ ਕਿ ਜਦੋਂ ਕੰਮ ਹੀ ਕਰਨਾ ਤੇ ਪੈਸੇ ਲੈ ਕੇ ਕਰਨਾ ਅਗਲੇ ਤੋਂ, ਬਿਨਾਂ ਪੈਸੇ ਤੋਂ ਫਿਰ ਮੈਂ ਕਿੰਨਾ ਕੁ ਚਿਰ ਕੰਮ ਲੱਗੀ ਰਵਾਂ ਉੱਥੇ।
ਨਾ ਹੁਣ ਕਿੱਥੇ ਲੱਗੀ ਆ ਫਿਰ?
ਮੰਮੀ, ਹੁਣ ਨਾ ਉਸੇ ਗਲੀ 'ਚ ਹੀ ਲਾਗੇ ਇੱਕ ਦੁਕਾਨ ਆ ਤੇ ਉਹ ਵੀ ਦੁਕਾਨ ਪਲਾਸਟਿਕ ਦੀ ਆ ਤੇ ਉੱਥੇ ਦੇ ਸਰ ਵੀ ਬਹੁਤ ਚੰਗੇ ਆ। ਉਹ ਕਹਿੰਦੇ ਤੈਨੂੰ ਜਦੋਂ ਪੈਸੇ ਦੀ ਲੋੜ ਹੁੰਦੀ ਨਾ, ਲੈ ਲਿਆ ਕਰ।
ਕਰੋ ਕਰੋ ਆਪਣੀਆਂ ਮਰਜ਼ੀਆਂ, ਕੌਣ ਸੁਣਦਾ ਇਸ ਘਰ 'ਚ ਮੇਰੀਆਂ?
ਦੀਦੀ ਕਿੰਨੀ ਚੰਗੀ ਆ, ਕਿੰਨਾ ਕੁਝ ਸੋਚਦੀ ਆ ਸਾਡੇ ਬਾਰੇ। ਹੁਣ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਕਮਲ ਸੱਚ ਕਹਿਣ ਡਿਆ ਜਾਂ ਦੀਦੀ ਕਹਿਣ ਡਈ ਆ। ਵਿਚਾਰੀ ਦੀਦੀ ਕਿੰਨਾ ਕੁ ਚਿਰ ਕੰਮ ਕਰੂਗੀ ਸਾਡੇ ਵਾਸਤੇ।
ਚੱਲ ਮੈਂ ਉਹਨੂੰ ਸਮਝਾਵਾਂ।
ਰੱਬਾ ਹੁਣ ਹੀ ਕਿਰਪਾ ਕਰ ਦੇ, ਕਿਤੇ ਮੇਰੀ ਨੌਕਰੀ ਲਵਾ ਦੇ, ਮੈਂ ਵੀ ਇਸ ਘਰ ਦਾ ਬੋਝ ਚੁੱਕ ਸਕਾਂ।
ਕੀ ਕੱਲਾ ਕੱਲਾ ਗੱਲਾਂ ਕਰੀ ਜਾਂਦਾ ਵਾ?
ਦੀਦੀ ਗੱਲ ਕੀ ਕਰਨੀ ਆ, ਮੇਰਾ ਤਾਂ ਕੱਲ ਪੇਪਰ ਸੀ ਤੇ ਮੇਰੀ ਤੇ ਹਿੰਮਤ ਨਹੀਂ ਹੋਣੀ ਤੁਹਾਡੇ ਕੋਲ ਪੈਸੇ ਮੰਗਣ ਦੀ।
ਨਹੀਂ ਤੇ ਪੈਸੇ ਕਿਉਂ ਨਹੀਂ ਮੰਗਣੇ ਤੂੰ? ਕੱਲ ਨੂੰ ਪੇਪਰ ਨਹੀਂ ਦੇਣਾ?
ਦੀਦੀ ਮੈਨੂੰ ਤੇ ਇਹੀ ਟੈਨਸ਼ਨ ਹੋਣ ਡਈ ਆ ਕਿ ਤੁਹਾਨੂੰ ਤਾਂ ਉਹਨਾਂ ਕੱਢਤਾ ਨੌਕਰੀ ਤੋਂ, ਤੇ ਹੁਣ ਮੈਂ ਪੈਸੇ ਕਿਵੇਂ ਮੰਗਾਂ ਤੁਹਾਡੇ ਤੋਂ।
ਮਨਦੀਪ, ਜੇ ਤੂੰ ਪੈਸੇ ਨਹੀਂ ਮੰਗੇਗਾ ਤੇ ਪੇਪਰ ਕਿੱਥੋਂ ਦੇਵੇਂਗਾ? ਤੂੰ ਕਮਲਾ ਹੋ ਗਿਆ, ਆਪ ਹੀ ਸੋਚ ਹਾਂ। ਨਾਲੇ ਕਿੰਨੇ ਪੈਸੇ ਚਾਹੀਦੇ? ਹਜ਼ਾਰ ਦੋ ਹਜ਼ਾਰ ਨਾ ਮੈਂ ਦੇ ਦਿੰਨੀ ਆ, ਜੋ ਵੱਧ ਚਾਹੀਦੇ ਤਾਂ ਉਹ ਵੀ ਦੱਸ ਦੇ ਮੈਨੂੰ।
ਦੀਦੀ ਚਾਹੀਦੇ ਤੇ ਇੰਨੇ ਹੀ ਆ, ਪਰ ਤੁਸੀਂ ਕਿੱਥੋਂ ਲਓਗੇ?
ਤੂੰ ਟੈਨਸ਼ਨ ਨਾ ਲੈ, ਮੈਂ ਕੰਮ ਲੱਭ ਲਿਆ ਹੋਰ ਜਗ੍ਹਾ। ਤੇ ਨਾਲੇ ਜਿਹੜੀ ਗੱਲ ਤੇਰੀ ਕਲਾਸਾਂ ਦੀ ਹੈ ਨਾ, ਉਹਦੀ ਫੀਸ ਵੀ ਮੈਂ ਦੇ ਦਾਂਗੀ ਹੌਲੀ ਹੌਲੀ, ਕਰ ਲਾਂਗੀ ਮੈਂ ਪੈਸੇ ਦਾ ਇੰਤਜ਼ਾਮ। ਤੂੰ ਐਂ ਸੋਚਿਆ ਨਾ ਕਰ, ਤੂੰ ਬਸ ਆਪਣੀ ਸਰਕਾਰੀ ਨੌਕਰੀ ਵੱਲੋਂ ਸੋਚ ਤੇ ਪੜ੍ਹਾਈ ਵੱਲ ਧਿਆਨ ਦੇ ਆਪਣੀ।
ਚਲੋ ਠੀਕ ਆ ਦੀਦੀ,
ਚੱਲ ਠੀਕ ਆ, ਤੇ ਪੈਸੇ ਲੈ ਜੀ ਮੇਰੇ ਕੋਲ ਕੱਲ੍ਹ ਹੀ ਤੇ ਪੇਪਰ ਦੇ ਆਈ ਆਪਣਾ।
ਚਲੋ ਠੀਕ ਆ।
ਸੰਦੀਪ ਤੂੰ?
ਕਮਲ, ਤੂੰ ਤਾਂ ਇਸ ਟਾਈਮ ਦੁਕਾਨ ਤੇ ਹੁੰਨਾ?
ਉਹ ਮੈਂ ਨਾ ਇੱਧਰ ਦੁਕਾਨ ਦੇ ਕੰਮ ਆਇਆ ਗਏ ਤੇ ਮੈਂ ਤੈਨੂੰ ਵੇਖਿਆ।
ਅੱਛਾ।
ਹੋਰ ਸੁਣਾ, ਕੰਮ ਕੁਮ ਮਿਲਿਆ ਕਿ ਨਹੀਂ?
ਕੰਮ ਤੇ ਮੈਨੂੰ ਮਿਲ ਗਿਆ, ਇੱਥੇ ਲਾਗੇ ਹੀ ਦੁਕਾਨ ਆ।
ਅੱਛਾ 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 ਤੇ ਹੁਣ ਤੂੰ ਦੁਕਾਨ ਤੇ ਚੱਲੀ?
ਹਾਂ, ਮੈਂ ਨਾ ਲੇਟ ਹੋ ਜਾਣਾ, ਮੈਂ ਜਾਨੀ ਆ ਫਿਰ।
ਆਇਆ, ਦਸ ਮਿੰਟ ਬਹਿ ਕੇ ਗੱਲ ਕਰਨੇ ਆ, ਮੇਰੇ ਕੋਲ ਵੀ ਹੁਣੇ ਟਾਈਮ ਆ।
ਨਹੀਂ ਕਮਲ, ਮੈਂ ਲੇਟ ਹੋ ਜਾਣਾ ਵਾ।
ਉਹ ਦਸ ਮਿੰਟ ਨਾਲ ਕੋਈ ਨਹੀਂ ਫਰਕ ਪੈਂਦਾ, ਆਇਆ ਦੋ ਮਿੰਟ ਬਹਿਨੇ ਆ ਤੇ ਗੱਲ ਕਰਨੇ ਆ ਕੋਈ।
ਚੱਲ ਠੀਕ ਆ।
ਲੋ ਬਹਿ ਜਾ।
ਕਮਲ, ਤੈਨੂੰ ਨਾ ਵੈਸੇ ਮੈਡਮ ਕੋਲ ਹੋਣਾ ਚਾਹੀਦਾ ਇਸ ਟਾਈਮ, ਜੇ ਕੋਈ ਕਸਟਮਰ ਆ ਗਿਆ ਤਾਂ ਫਿਰ?
ਉਹ ਕੋਈ ਗੱਲ ਨਹੀਂ, ਕਿਤੇ ਨਹੀਂ ਕੋਈ ਕਹਿੰਦੀ। ਵੈਸੇ ਵੀ ਉਹਨੇ ਤੇਰੀ ਥਾਂ ਤੇ ਕੁੜੀ ਰੱਖ ਲਈ ਆ ਇੱਕ, ਪਰ ਬੜਾ ਦਿਮਾਗ ਖਾਂਦੀ ਭਰਾ।
ਅੱਛਾ, ਤੇ ਪਰ ਜੇ ਮੈਡਮ ਨੇ ਇੱਥੇ ਵੇਖ ਲਿਆ ਨਾ ਤੇ ਫਿਰ ਕਿਤੇ ਤੈਨੂੰ ਵੀ ਨਾ ਬੋਲਣ ਲੱਗ ਜਾਣ, ਕੰਮ ਤੋਂ ਹੀ ਨਾ ਕੱਢ ਦੇਣ ਤੈਨੂੰ ਵੀ।
ਉਹ ਨਹੀਂ ਕੱਢਦੀ ਮੈਡਮ ਕੰਮ ਤੇ, ਹੁਣ ਇੰਨੇ ਬੰਦੇ ਹੈ ਹੀ ਆ, ਮੈਂ ਕਿਹੜਾ ਰੋਜ਼ ਰੋਜ਼ ਜਾਣਾ ਵਾ, ਅੱਜ ਦੇ ਦਿਨ ਦੀ ਕਿਹੜੀ ਗੱਲ ਹੈ, ਇੱਕ ਦਿਨ ਦੀ। ਸੰਦੀਪ, ਕੀ ਗੱਲ ਅੱਜ ਤੂੰ ਫੇਰ ਬੜੀ ਪਰੇਸ਼ਾਨ ਲੱਗਣ ਡਈ?
ਤੈਨੂੰ ਤਾਂ ਪਤਾ ਹੀ ਹੈ ਮੇਰੇ ਘਰ ਦੇ ਹਾਲਾਤਾਂ ਦਾ।
ਉਹ ਕਦੀ ਤੇ ਟੈਨਸ਼ਨ ਤੈਨੂੰ ਉਦਣ ਵੀ ਕਿਹਾ ਸੀ ਛੱਡ ਦਿਆ ਕਰ, ਤੂੰ ਪਰੇਸ਼ਾਨ ਹੀ ਰਹਿੰਦੀ ਚੌਵੀ ਘੰਟੇ।
ਕਮਲ, ਜੇ ਤੂੰ ਮੇਰੀ ਜਗ੍ਹਾ ਹੁੰਦਾ ਨਾ ਤੇ ਤੂੰ ਵੀ ਪਰੇਸ਼ਾਨ ਹੀ ਹੋਣਾ ਸੀ। ਮੈਂ ਆਪਣੇ ਭੈਣ ਭਰਾਵਾਂ ਦਾ ਨਾ ਬਹੁਤ ਸੋਚਦੀ ਆ। ਤੈਨੂੰ ਪਤਾ ਮੇਰੀ ਚਾਚੀ ਰਿਸ਼ਤਾ ਕਰਾਉਣ ਦੀ ਮੇਰੀ ਭੈਣ ਦਾ।
ਚੱਲ ਇਹ ਤੇ ਵਧੀਆ ਗੱਲ ਆ, ਤੇਰੀ ਭੈਣ ਦਾ ਰਿਸ਼ਤਾ ਹੋ ਜਾਊਗਾ ਤੇ।
ਰਿਸ਼ਤਾ ਹੋ ਜੇ ਇਹ ਤੇ ਗੱਲ ਵਧੀਆ ਵਾ, ਪਰ ਨਾ ਮੁੰਡਾ ਚਾਲੀ ਸਾਲ ਦਾ ਵਾ।
ਕੀ ਗੱਲ, ਚਾਲੀ ਸਾਲ ਦਾ? ਯਾਰ ਇਹ ਤੇ ਫਿਰ ਤੇਰੀ ਚਾਚੀ ਕਹਿਰ ਹੀ ਕਮਾਉਣ ਡਈ ਆ ਕਿਸਮ ਦਾ ਕਿ।
ਹਾਂ, ਮੈਂ ਤਾਂ ਉੱਥੋਂ ਜਵਾਬ ਦੇ ਕੇ ਆ ਗਈ ਆ। ਬਸ ਮੇਰੀ ਇਸੇ ਗੱਲ ਤੋਂ ਨਾ ਹੁਣ ਮੰਮੀ ਨਾਰਾਜ਼ ਹੋ ਕੇ ਬਹਿ ਗਏ ਮੇਰੇ ਤੋਂ।
ਚੱਲ ਤੂੰ ਚਿੰਤਾ ਨਾ ਕਰ, ਜਦੋਂ ਮੰਮੀ ਠੰਡੇ ਦਿਮਾਗ ਨਾਲ ਸੋਚੂਗੀ ਨਾ ਤੇ ਵੇਖੀ ਤੇਰੀ ਸੋਚ ਤੋਂ ਉਹਨਾਂ ਨੂੰ ਨਾਜ਼ ਹੋਣਾ ਵਾ। ਚਾਲੀ ਸਾਲ ਦੇ ਬੰਦੇ ਨਾਲ ਰਿਸ਼ਤਾ ਤੇ ਬਣਦਾ ਹੀ ਨਹੀਂ ਪਹਿਲੀ ਗੱਲ।
ਉਹ ਤਾਂ ਮੈਨੂੰ ਪਤਾ ਨਹੀਂ ਆ, ਪਰ ਮੰਮੀ ਨਾ ਇਸੇ ਗੱਲ ਤੋਂ ਨਾਰਾਜ਼ ਆ ਕਿ ਮੈਂ ਆਪਣੇ ਵੱਲੋਂ ਤਾਂ ਕੁਝ ਨਹੀਂ ਸੋਚਦੀ, ਆਪਣੀ ਭੈਣ ਦਾ ਤਾਂ ਘਰ ਵਸਣ ਦੇਵਾਂ।
ਉਹ ਕੋਈ ਨਹੀਂ, ਤੂੰ ਚਿੰਤਾ ਨਾ ਕਰਿਆ ਕਰ, ਵੇਖੀ ਤੇਰੀ ਭੈਣ ਨੂੰ ਨਾ ਕਿਸੇ ਚੰਗੇ ਘਰ ਦਾ ਰਿਸ਼ਤਾ ਹੀ ਹੋਊਗਾ। ਮਹਾਰਾਜ ਨੇ ਸਭ ਕੁਝ ਹਰ ਇੱਕ ਬੰਦੇ ਦਾ ਸੋਚਿਆ ਵਾ, ਤੂੰ ਚਿੰਤਾ ਨਾ ਕਰਿਆ ਕਰ ਐਵੇਂ।
ਉਹ ਤਾਂ ਤੇਰੀ ਗੱਲ ਠੀਕ ਆ। ਚਲ ਠੀਕ, ਮੈਂ ਨਾ ਹੁਣ ਜਾਂਦੀ ਆ, ਲੇਟ ਹੋਣੀ ਆ ਕੰਮ ਤੋਂ।
ਚੱਲ ਠੀਕ ਆ, ਬਹੁਤੀ ਟੈਨਸ਼ਨ ਨਾ ਲਿਆ ਕਰ, ਠੀਕ ਆ?
ਠੀਕ ਆ।
ਤੇ ਧਿਆਨ ਰੱਖੀ ਆਪਣਾ। ਯਾਰ ਚੌਵੀ ਘੰਟੇ ਪਰੇਸ਼ਾਨ ਹੀ ਰਹਿੰਦੀ ਆ, ਮੈਨੂੰ ਸਮਝ ਨਹੀਂ ਆਉਂਦੀ ਮੈਂ ਇਦਾਂ ਦਾ ਕੀ ਕਰ ਸਕਦਾ ਵੀ ਇਹਦੀ ਪਰੇਸ਼ਾਨੀ ਦੂਰ ਹੋ ਜੇ। ਮੈਨੂੰ ਆਪ ਸਮਝ ਨਹੀਂ ਆਉਂਦਾ, ਪਰ ਕੁਝ ਨਾ ਕੁਝ ਤਾਂ ਕਰਨਾ ਹੀ ਪਊਗਾ। ਚਲੋ ਦੇਖਦੇ ਆਂ ਫਿਰ ਵੀ।
ਚਾਚੀ ਦਾ ਫੋਨ। ਮੰਮੀ, ਆ ਚਾਚੀ ਦਾ ਫੋਨ ਆਂਦਿਆ ਈ।
ਲਿਆ ਫੜਾ, ਕਿਹੜੇ ਮੂੰਹ ਨਾਲ ਹੁਣ ਮੈਨੂੰ ਮੈਂ ਜਵਾਬ ਦੇਵਾਂ ਜੋ ਕੁਛ ਤੇਰੀ ਭੈਣ ਉੱਥੇ ਕਰਕੇ ਆਈ ਆ। ਹੁਣ ਫੋਨ ਤੇ ਚੁੱਕਣਾ ਹੀ ਪੈਣਾ। ਹੈਲੋ।
ਨਾ ਤੁਸੀਂ ਤਾਂ ਮੈਨੂੰ ਇਸ ਕਰਕੇ ਉੱਥੇ ਲੈ ਗਏ ਸੀ, ਅਸੀਂ ਮੁੰਡਾ ਤੇ ਉਹਦਾ ਘਰ ਬਾਹਰ ਦੇਖਣ ਜਾਣਾ ਆ।
ਮੈਨੂੰ ਤੇ ਆਪ ਨਹੀਂ ਸੀ ਪਤਾ, ਮੈਂ ਤੇ ਬਥੇਰਾ ਸਮਝਾਇਆ ਸੰਦੀਪ ਨੂੰ ਵੀ ਚੱਲ ਕੋਈ ਗੱਲ ਨਹੀਂ, ਘਰ ਬਾਹਰ ਚੰਗਾ ਆ, ਤੇ ਪਰ ਉਹ ਆਂਦੀ ਵੀ ਮੈਂ ਨਹੀਂ ਇਹੋ ਜਿਹੇ ਘਰ 'ਚ ਵਿਆਹੁਣੀ ਆਪਣੀ ਭੈਣ।
ਨਾ ਤੇਰਾ ਤੇ ਇਹ ਕਹਿ ਕੇ ਸਰ ਗਿਆ ਵੀ ਮੈਨੂੰ ਪਤਾ ਨਹੀਂ ਵੀ ਮੇਰੀ ਧੀ ਨੇ ਇਹ ਕੁਝ ਜਾ ਕੇ ਉੱਥੇ ਬੋਲਣਾ ਆ। ਪਰ ਗੱਲਾਂ ਤੈਨੂੰ ਬੜੀਆਂ ਆਉਂਦੀਆਂ ਨੇ, ਪਰ ਤੈਨੂੰ ਆਪਣੀ ਧੀ ਬਾਰੇ ਨਹੀਂ ਪਤਾ ਹੈਗਾ। ਜਦੋਂ ਅਗਲਿਆਂ ਨੂੰ ਕੋਈ ਤੁਹਾਡੀ ਧੀ ਵੇ ਜਿਹੜਾ ਕਾਜ ਹੈ ਉਹਦੇ ਬਾਰੇ ਇਤਰਾਜ਼ ਨਹੀਂ ਤੇ ਤੁਹਾਨੂੰ ਜਮਾਂ ਸ਼ਰਮ ਨਾ ਆਈ ਮੁੰਡੇ ਵਾਲਿਆਂ ਨੂੰ ਜਵਾਬ ਦਿੰਦੇ ਆ।
ਨਹੀਂ ਨਹੀਂ, ਏਦਾਂ ਨਾ ਕਹੋ, ਇੰਨਾ ਮਾੜਾ ਨਹੀਂ ਉਹ ਸੋਚਦੀ, ਜਾਨ ਦਿੰਦੀ ਆਪਣੀ ਭੈਣ ਤੇ।
ਇਹ ਸਭ ਇਹਦੇ ਡਰਾਮੇ ਨੇ। ਜੇ ਇਹਨੂੰ ਭੈਣਾਂ ਭਰਾਵਾਂ ਦਾ ਫਿਕਰ ਹੁੰਦਾ ਨਾ ਤਾਂ ਵਾਸ ਲੈਣ ਦਿੰਦੀ ਫਿਰ ਭੈਣ ਦਾ ਘਰ, ਉੱਥੋਂ ਜਵਾਬ ਦੇ ਕੇ ਕਿਉਂ ਆਈ ਆ।
ਚੱਲ ਮੈਂ ਕੁਛ ਕਰਦੀ ਆ ਹੁਣ, ਦੱਸਾਂਗੀ ਫਿਰ ਮੈਂ ਤੁਹਾਨੂੰ।
ਅਜੇ ਵੀ ਤੇਰੇ ਕੋਲ ਵੇਲਾ ਆ, ਡੁੱਲੇ ਬੇਰਾਂ ਦਾ ਨਾ ਕੁਝ ਨਹੀਂ ਵਿਗੜਿਆ। ਮੈਂ ਤੇ ਭੈਣੇ ਤੈਨੂੰ ਇਹੋ ਹੀ ਸਲਾਹ ਦਊਂਗੀ ਵੀ ਤੂੰ ਇਹਦੀ ਨਾ ਮੰਨ, ਤੂੰ ਆਪਣੀ ਧੀ ਦਾ ਸੁੱਖ ਵੇਖ। ਚੰਗਾ ਭੈਣ ਜੀ, ਜਦੋਂ ਤੁਹਾਡੀ ਸਲਾਹ ਬਣ ਜਾਊਗੀ ਨਾ ਤੇ ਮੈਨੂੰ ਫੋਨ ਕਰਕੇ ਦੱਸ ਦਿਓ, ਨਹੀਂ ਤੇ ਫਿਰ ਤੁਸੀਂ ਜਾਣੋ ਤੇ ਤੁਹਾਡੀਆਂ ਧੀਆਂ ਜਾਣਨ।
ਠੀਕ ਆ। ਇਹ ਕੁੜੀ ਨੇ ਨਾ ਮੈਨੂੰ ਤਾਂ ਕਿਸੇ ਪਾਸੇ ਨੱਕ ਕੱਢਣ ਜੋਗੀ ਨਹੀਂ ਛੱਡਿਆ। ਆਪ ਤਾਂ ਇਹਨੇ ਵਿਆਹ ਕਰਾਉਣਾ ਨਹੀਂ ਆ ਤੇ ਉਹਦਾ ਵੀ ਨਹੀਂ ਹੋਣ ਦੇਣਾ। ਲੋਕੀ ਤੇ ਅੱਗੇ ਗੱਲਾਂ ਕਰਦੇ ਆ ਵੀ ਧੀ ਦੀ ਕਮਾਈ ਖਾਣ ਡਈ ਆ, ਤੇ ਲੋਕਾਂ ਨੂੰ ਮੈਂ ਕੀ ਦੱਸਾਂ ਵੀ ਧੀ ਤੇ ਆਪਣਾ ਵਿਆਹ ਕਰਾਉਣਾ ਹੀ ਨਹੀਂ ਚਾਹੁੰਦੀ। ਉਹ ਤੇ ਆਂਦੀ ਆ ਬਸ ਮੈਂ ਇਹਨਾਂ ਦਾ ਸੋਚਾਂਗੀ ਤੇ ਫੇਰ ਕਰਾਂਗੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਥੱਲੇ ਕਿਤੇ ਰੈੱਡ ਕਲਰ ਦਾ ਬਟਨ ਹੋਏਗਾ, ਉਸ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਜੇ ਵੀਡੀਓ ਵਿੱਚ ਕੋਈ ਕਮੀ ਲੱਗਦੀ ਹੋਏ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂਜੀ, ਇੰਨੀ ਕੁ ਹੈਲਪ ਸਾਡੀ ਜ਼ਰੂਰ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸਤਿ ਸ਼੍ਰੀ ਅਕਾਲ।